ਪੰਥੇ ਨਾਲ ਤਾਂ ਜਦੋਂ ਵੀ ਅਸੀਂ ਬੈਠਣਾ, ਕਦੇ ਉਹ ਕੁੜੀ ਵਾਲੇ ਪਾਸਿਓਂ, ਕਦੇ ਮੈਂ ਮੁੰਡੇ ਵਾਲੇ ਪਾਸਿਓਂ ਆ। ਸੋ ਬਹੁਤ ਹੀ ਪਿਆਰਾ ਇਨਸਾਨ। ਮੈਨੂੰ ਸਮਝ ਨਹੀਂ ਆਈ ਕਿ ਉਹ ਬੰਦਾ ਐਡਾ ਭੋਲਾ ਕਿਉਂ ਸੀ। ਮਾਨ ਸਾਹਿਬ ਦਾ ਬਹੁਤ ਭੋਲਾ ਭਰਾ ਸੀ। ਮੇਰੇ ਯਾਦ ਆ ਬਰਿੰਦਰ ਕਾਲ ਫਰੀਦਕੋਟ ਦੇ ਵਿੱਚ ਸਟੇਜ ਤੇ ਉਹਨੇ ਗਿਟਾਰ ਵਜਾਉਣਾ, ਆਏ ਹਾਏ, ਉਹਦੀ ਨਿਗਾਹ ਇੱਥੇ ਰਹਿੰਦੀ ਸੀ, ਗਿਟਾਰ ਵਜਾ ਰਹੇ ਨੇ। ਮਾਨ ਸਾਹਿਬ ਦਾ ਤਾਂ ਬਹੁਤ ਸਾਊ ਭਰਾ, ਛੋਟਾ ਭਰਾ, ਆਗਿਆਕਾਰ। ਅੱਜ ਤੱਕ ਕੋਈ ਮੈਨੂੰ ਨਹੀਂ ਲੱਗਦਾ ਉਹ ਬੰਦੇ ਨੇ ਲਾਂਭਾ ਖੱਟਿਆ। ਔਰ
Gurdas Maan ਸਾਹਿਬ ਦੇ ਛੋਟੇ ਭਰਾ Gurpanth ਸਿੰਘ ਮਾਨ ਦਾ ਅੱਜ ਅੰਤਿਮ ਅਰਦਾਸ ਹੈ। ਕਾਫੀ ਨਾਮੀ ਚਿਹਰੇ ਵੀ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਅੰਤਿਮ ਵਿਦਾਈ ਦੇ ਵਿੱਚ, ਅੰਤਿਮ ਅਰਦਾਸ ਦੇ ਵਿੱਚ Prakash Gadhu ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਕਦੀ ਮੁਲਾਕਾਤ ਹੋਈ ਸੀਗੀ ਉਹਨਾਂ ਦੇ ਨਾਲ, ਗੁਰਪੰਤ ਜੀ ਦੇ ਨਾਲ ਤੁਹਾਡੀ?
ਹਾਂਜੀ, ਮੈਂ ਤਾਂ ਮੇਰਾ ਪਿੰਡ ਮਲੋਟ ਤੋਂ 12 ਕਿਲੋਮੀਟਰ ਹੈ, ਗਿੱਦੜਬਾਹਾ 14 ਕਿਲੋਮੀਟਰ ਹੈ। ਅਸੀਂ ਅਕਸਰ ਹੀ ਵਿਆਹਾਂ 'ਚ ਇਕੱਠੇ ਹੁੰਦੇ ਰਹਿੰਦੇ ਸੀ। ਮਾਨ ਸਾਹਿਬ ਨੂੰ ਤਾਂ ਮੈਂ ਚੱਕ ਜਵਾਨਾ ਫਿਲਮ ਮੂਵੀ 'ਚ ਹੀ ਮਿਲਿਆ। ਪੰਥੇ ਨਾਲ ਤਾਂ ਜਦੋਂ ਵੀ ਅਸੀਂ ਬੈਠਣਾ, ਕਦੇ ਉਹ ਕੁੜੀ ਵਾਲੇ ਪਾਸਿਓਂ, ਕਦੇ ਮੈਂ ਮੁੰਡੇ ਵਾਲੇ ਪਾਸਿਓਂ ਆ। ਸੋ ਬਹੁਤ ਹੀ ਪਿਆਰਾ ਇਨਸਾਨ। ਮੈਨੂੰ ਸਮਝ ਨਹੀਂ ਆਈ ਕਿ ਉਹ ਬੰਦਾ ਐਡਾ ਭੋਲਾ ਕਿਉਂ ਸੀ। ਮਾਨ ਸਾਹਿਬ ਦਾ ਬਹੁਤ ਭੋਲਾ ਭਰਾ ਸੀ। ਬੈਠਣਾ ਸੀ, ਉਹਨੇ ਗੱਲ ਹੀ ਨਹੀਂ ਕਰਨੀ, ਸੰਗਾਲੂ ਰਿਹਾ। ਮੇਰੇ ਯਾਦ ਆ ਬਰਿੰਦਰ ਕਾਲ ਫਰੀਦਕੋਟ ਦੇ ਵਿੱਚ ਸਟੇਜ ਤੇ ਉਹਨੇ ਗਿਟਾਰ ਵਜਾਉਣਾ, ਆਏ ਹਾਏ, ਉਹਦੀ ਨਿਗਾਹ ਇੱਥੇ ਰਹਿੰਦੀ ਸੀ, ਗਿਟਾਰ ਵਜਾ ਰਹੇ ਨੇ। ਮਾਨ ਸਾਹਿਬ ਨਾਲ ਉਹ ਸ਼ੁਰੂ ਸ਼ੁਰੂ ਚ ਉਹਨੇ ਇੰਨਾ ਉਹ ਮੈਂ ਵੇਖਿਆ। ਉਦੋਂ ਪਿੱਛੋਂ ਫਿਰ ਅਸੀਂ ਵਿਆਹਾਂ ਸ਼ਾਦੀਆਂ 'ਚ ਸਾਡੇ ਨੇੜੇ ਆ ਸਾਰੇ ਉਹ ਇਲਾਕਾ ਕਿਤੇ ਨਾ ਕਿਤੇ ਨੇੜੇ ਵੀ ਬਹੁਤ ਹੈ, ਤੇ ਉਹਨਾਂ 'ਚ ਇਕੱਠੇ ਹੁੰਦੇ ਰਹੇ।
ਜਦੋਂ ਅਚਾਨਕ ਇਹ ਖਬਰ ਮਿਲੀ ਸੀਗੀ, ਕੀ ਮਹਿਸੂਸ ਹੋਇਆ ਸੀਗਾ ਵੀ ਇੰਨਾ ਚੰਗਾ ਇਨਸਾਨ, ਇੰਨਾ ਚੰਗਾ ਸਾਥੀ ਅੱਜ ਅਲਵਿਦਾ ਆਖ ਗਿਆ?
ਬਹੁਤ ਸ਼ੌਕ ਲੱਗਿਆ। ਅਸੀਂ ਪਿਛਲੇ ਸਾਲ ਹੀ ਮਿਲ ਕੇ ਹਟੇ ਹਾਂ ਇੱਕ ਸ਼ਾਦੀ 'ਚ, ਪਿਛਲੇ ਤੋਂ ਪਿਛਲੇ ਸਾਲ ਤਾਂ ਬੈਠੇ ਰਹੇ ਇਕੱਠੇ। ਮੈਂ ਸੋਚਿਆ ਵੀ ਇਹ ਤਾਂ ਇੰਨਾ ਫਿੱਟ ਬੰਦਾ, ਬਹੁਤ ਸੋਹਣੀ ਸਿਹਤ, ਕਿ ਅਚਾਨਚੱਕ ਇੱਕ ਚੰਦਰੀ ਬਿਮਾਰੀ ਨੇ ਹੈ ਨਾ ਪੰਥਾ ਲੈ ਲਿਆ। ਗੁਰਪੰਥ ਪੰਥਾ ਹੀ ਕਹਿੰਦੇ ਸੀ।
ਪਰਿਵਾਰ ਇਸ ਵੇਲੇ ਸਦਮੇ ਦੇ ਵਿੱਚ ਹੈ, ਸ਼ੌਕ ਹੈ ਉਹਨਾਂ ਨੂੰ, ਕਿਉਂਕਿ ਇੱਕ ਛੋਟੇ ਭਰਾ ਦਾ ਟੁਰ ਜਾਣਾ ਵੱਡੇ ਭਰਾ ਲਈ ਬਹੁਤ ਵੱਡਾ ਘਾਟਾ ਹੈ ਜ਼ਿੰਦਗੀ ਦੇ ਵਿੱਚ।
ਮੈਂ ਕਿਹਾ ਜੀ, ਮਾਨ ਸਾਹਿਬ ਦਾ ਤਾਂ ਬਹੁਤ ਸਾਊ ਭਰਾ, ਛੋਟਾ ਭਰਾ, ਆਗਿਆਕਾਰ। ਅੱਜ ਤੱਕ ਕੋਈ ਮੈਨੂੰ ਨਹੀਂ ਲੱਗਦਾ ਉਹ ਬੰਦੇ ਨੇ ਲਾਂਭਾ ਖੱਟਿਆ। ਔਰ ਮਾਨ ਸਾਹਿਬ ਦੀ ਝੇਫ ਹੀ ਮੰਨੀ ਹੈ ਵਿਚਾਰੇ ਨੇ, ਵੱਡਾ ਬਾਈ ਹੋਣ ਦੇ ਨਾਲ।
ਬਹੁਤ ਸ਼ੁਕਰੀਆ। Gurdas Maan ਸਾਹਿਬ ਦੇ ਛੋਟੇ ਭਰਾ ਗੁਰਪੰਤ ਸਿੰਘ ਮਾਨ ਦਾ ਅੱਜ ਅੰਤਿਮ ਅਰਦਾਸ ਹੈ। ਕਾਫੀ ਨਾਮੀ ਚਿਹਰੇ ਵੀ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਅੰਤਿਮ ਵਿਦਾਈ ਦੇ ਵਿੱਚ, ਅੰਤਿਮ ਅਰਦਾਸ ਦੇ ਵਿੱਚ Prakash Gadhu ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਕਦੀ ਮੁਲਾਕਾਤ ਹੋਈ ਸੀਗੀ ਉਹਨਾਂ ਦੇ ਨਾਲ, ਗੁਰਪੰਤ ਜੀ ਦੇ ਨਾਲ ਤੁਹਾਡੀ?
ਹਾਂਜੀ, ਮੈਂ ਤਾਂ ਮੇਰਾ ਪਿੰਡ ਮਲੋਟ ਤੋਂ 12 ਕਿਲੋਮੀਟਰ ਹੈ, ਗਿੱਦੜਬਾਹਾ 14 ਕਿਲੋਮੀਟਰ ਹੈ। ਅਸੀਂ ਅਕਸਰ ਹੀ ਵਿਆਹਾਂ 'ਚ ਇਕੱਠੇ ਹੁੰਦੇ ਰਹਿੰਦੇ ਸੀ। ਮਾਨ ਸਾਹਿਬ ਨੂੰ ਤਾਂ ਮੈਂ ਚੱਕ ਜਵਾਨਾ ਫਿਲਮ ਮੂਵੀ 'ਚ ਹੀ ਮਿਲਿਆ। ਪੰਥੇ ਨਾਲ ਤਾਂ ਜਦੋਂ ਵੀ ਅਸੀਂ ਬੈਠਣਾ, ਕਦੇ ਉਹ ਕੁੜੀ ਵਾਲੇ ਪਾਸਿਓਂ, ਕਦੇ ਮੈਂ ਮੁੰਡੇ ਵਾਲੇ ਪਾਸਿਓਂ ਆ। ਸੋ ਬਹੁਤ ਹੀ ਪਿਆਰਾ ਇਨਸਾਨ। ਮੈਨੂੰ ਸਮਝ ਨਹੀਂ ਆਈ ਕਿ ਉਹ ਬੰਦਾ ਐਡਾ ਭੋਲਾ ਕਿਉਂ ਸੀ। ਮਾਨ ਸਾਹਿਬ ਦਾ ਬਹੁਤ ਭੋਲਾ ਭਰਾ ਸੀ। ਬੈਠਣਾ ਸੀ, ਉਹਨੇ ਗੱਲ ਹੀ ਨਹੀਂ ਕਰਨੀ, ਸੰਗਾਲੂ ਰਿਹਾ। ਮੇਰੇ ਯਾਦ ਆ ਬਰਿੰਦਰ ਕਾਲ ਫਰੀਦਕੋਟ ਦੇ ਵਿੱਚ ਸਟੇਜ ਤੇ ਉਹਨੇ ਗਿਟਾਰ ਵਜਾਉਣਾ, ਆਏ ਹਾਏ, ਉਹਦੀ ਨਿਗਾਹ ਇੱਥੇ ਰਹਿੰਦੀ ਸੀ, ਗਿਟਾਰ ਵਜਾ ਰਿਹਾ ਨਿਗਾਹ। ਮਾਨ ਸਾਹਿਬ ਨਾਲ ਉਹ ਸ਼ੁਰੂ ਸ਼ੁਰੂ ਚ ਉਹਨੇ ਇੰਨਾ ਉਹ ਮੈਂ ਵੇਖਿਆ। ਉਦੋਂ ਪਿੱਛੋਂ ਫਿਰ ਅਸੀਂ ਵਿਆਹਾਂ ਸ਼ਾਦੀਆਂ 'ਚ ਸਾਡੇ ਨੇੜੇ ਆ ਸਾਰੇ ਉਹ ਇਲਾਕਾ ਕਿਤੇ ਨਾ ਕਿਤੇ ਨੇੜੇ ਵੀ ਬਹੁਤ ਹੈ ਤੇ ਉਹਨਾਂ 'ਚ ਇਕੱਠੇ ਹੁੰਦੇ ਰਹੇ।
ਜਦੋਂ ਅਚਾਨਕ ਇਹ ਖਬਰ ਮਿਲੀ ਸੀਗੀ, ਕੀ ਮਹਿਸੂਸ ਹੋਇਆ ਸੀਗਾ ਵੀ ਇੰਨਾ ਚੰਗਾ ਇਨਸਾਨ, ਇੰਨਾ ਚੰਗਾ ਸਾਥੀ ਅੱਜ ਅਲਵਿਦਾ ਆਖ ਗਿਆ?
ਬਹੁਤ ਸ਼ੌਕ ਲੱਗਿਆ। ਅਸੀਂ ਪਿਛਲੇ ਸਾਲ ਹੀ ਮਿਲ ਕੇ ਹਟੇ ਹਾਂ ਇੱਕ ਸ਼ਾਦੀ 'ਚ, ਪਿਛਲੇ ਤੋਂ ਪਿਛਲੇ ਸਾਲ ਤਾਂ ਬੈਠੇ ਰਹੇ ਇਕੱਠੇ। ਮੈਂ ਸੋਚਿਆ ਵੀ ਇਹ ਤਾਂ ਇੰਨਾ ਫਿੱਟ ਬੰਦਾ, ਬਹੁਤ ਸੋਹਣੀ ਸਿਹਤ, ਕਿ ਅਚਾਨਚੱਕ ਇੱਕ ਚੰਦਰੀ ਬਿਮਾਰੀ ਨੇ ਹੈ ਨਾ ਪੰਥਾ ਲੈ ਲਿਆ। ਗੁਰਪੰਥ ਪੰਥਾ ਹੀ ਕਹਿੰਦੇ ਸੀ।
ਪਰਿਵਾਰ ਇਸ ਵੇਲੇ ਸਦਮੇ ਦੇ ਵਿੱਚ ਹੈ, ਸ਼ੌਕ ਹੈ ਉਹਨਾਂ ਨੂੰ, ਕਿਉਂਕਿ ਇੱਕ ਛੋਟੇ ਭਰਾ ਦਾ ਟੁਰ ਜਾਣਾ ਵੱਡੇ ਭਰਾ ਲਈ ਬਹੁਤ ਵੱਡਾ ਘਾਟਾ ਹੈ ਜ਼ਿੰਦਗੀ ਦੇ ਵਿੱਚ।
ਮੈਂ ਕਿਹਾ ਜੀ, ਮਾਨ ਸਾਹਿਬ ਦਾ ਤਾਂ ਬਹੁਤ ਸਾਊ ਭਰਾ, ਛੋਟਾ ਭਰਾ, ਆਗਿਆਕਾਰ, ਅੱਜ ਤੱਕ ਕੋਈ ਮੈਨੂੰ ਨਹੀਂ ਲੱਗਦਾ ਉਹ ਬੰਦੇ ਨੇ ਲਾਂਭਾ ਖੱਟਿਆ ਔਰ ਮਾਨ ਸਾਹਿਬ ਦੀ ਝੇਫ ਹੀ ਮੰਨੀ ਹੈ ਵਿਚਾਰੇ ਨੇ, ਵੱਡਾ ਬਾਈ ਹੋਣ ਦੇ ਨਾਲ।
ਜੀ ਜੀ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।